ਦੋਸਤੋ, ਆਹ ਵਾਲੀ ਵੀਡੀਓ ਦੇਖਿਓ, ਬੜੀ ਹੈਰਾਨ ਕਰਨ ਵਾਲੀ ਵੀਡੀਓ ਆ। ਦੇਖੋ ਜਰਾ ਧਿਆਨ ਨਾਲ ਵੀਡੀਓ ਨੂੰ। ਦੋਸਤੋ, ਅੱਜ ਤੁਹਾਨੂੰ ਹੈਰਾਨ ਕਰ ਦੇਣਾ ਇਸ ਵੀਡੀਓ ਨੇ। ਦੋਸਤੋ, ਜਿਹੜੇ ਲਿਫਾਫੇ ਸਾਡੇ ਘਰਾਂ 'ਚ ਪਲਾਸਟਿਕ ਦੇ ਹੁੰਦੇ ਹਨ, ਅਸੀਂ ਅਕਸਰ ਹੀ ਉਹਨਾਂ ਨੂੰ ਚੱਕ ਚੱਕ ਕੇ ਢੇਰਾਂ ਤੇ ਸੁੱਟ ਆਈਦਾ ਆ। ਅਸੀਂ ਕਹੀਦਾ ਵੀ ਸਾਡੇ ਘਰਾਂ 'ਚ ਇਹਨਾਂ ਨਾਲ ਗੰਦ ਪੈਂਦਾ ਆ। ਦੋਸਤੋ, ਫਿਰ ਉੱਥੇ ਤੁਹਾਨੂੰ ਪਤਾ ਆ ਪਿੰਡਾਂ ਦੇ ਵਿੱਚ ਇੱਕ ਕਬਾੜੀਏ ਆਉਂਦੇ, ਜਿਨ੍ਹਾਂ ਨੇ ਮਗਰ ਆਪਣੇ ਬੋਰੀਆਂ ਦੇ ਝੋਲੇ ਬਣਾ ਬਣਾ ਕੇ ਲਾਏ ਹੁੰਦੇ ਆ। ਉਹ ਉਸ ਪਲਾਸਟਿਕ ਦੇ ਲਿਫਾਫਿਆਂ ਨੂੰ ਚੱਕ ਕੇ ਲੈ ਜਾਂਦੇ ਆ। ਦੋਸਤੋ, ਫਿਰ ਉਹ ਕੀ ਕਰਦੇ ਆ, ਅੱਗੇ ਲਿਜਾ ਕੇ ਫੈਕਟਰੀਆਂ ਦੇ ਵਿੱਚ ਵੇਚ ਦਿੰਦੇ ਆ। ਤੇ ਦੋਸਤੋ, ਹੁਣ ਤੁਸੀਂ ਹੈਰਾਨ ਹੋ ਜਾਣਾ ਫੈਕਟਰੀ ਵਾਲੇ ਉਹਨੂੰ ਕਰਦੇ ਕੀ ਆ। ਦੋਸਤੋ, ਫੈਕਟਰੀ ਵਾਲੇ ਕੀ ਕਰਦੇ ਆ, ਉਹਨਾਂ ਲਿਫਾਫਿਆਂ ਨੂੰ ਇੱਕ ਭੱਠੀ ਦੇ ਵਿੱਚ ਪਿਘਲਾ ਲੈਂਦੇ ਆ। ਜਦੋਂ ਉਹ ਪਿਘਲ ਜਾਂਦੇ ਹਨਾ, ਉਹਨਾਂ ਨੂੰ ਚੱਕ ਚੱਕ ਕੇ ਭੇਲੜ ਦੇ ਰੂਪ ਦੇ ਵਿੱਚ ਬੇਲਚੇ ਦੇ ਨਾਲ ਪੱਲੀਆਂ ਤੇ ਪਾ ਦਿੱਤਾ ਜਾਂਦਾ ਆ। ਪੱਲੀਆਂ ਦੇ ਉੱਤੇ ਪਾਉਣ ਤੋਂ ਬਾਅਦ ਉਹਨਾਂ ਦੇ ਉੱਪਰ ਰੂਲਰ ਫੇਰਿਆ ਜਾਂਦਾ। ਦੋਸਤੋ, ਰੂਲਰ ਫੇਰ ਕੇ ਉਹਨਾਂ ਦੇ ਬੜੇ ਬੜੇ ਪੀਸ ਬਣਾਏ ਜਾਂਦੇ ਆ। ਦੋਸਤੋ, ਦੇਖੀ ਜਾਓ ਵੀਡੀਓ, ਵੀਡੀਓ ਨੂੰ ਸਕਿੱਪ ਨਾ ਕਰਿਓ। ਤੁਸੀਂ ਇੱਕ ਵਾਰੀ ਤਾਂ ਹੈਰਾਨ ਜ਼ਰੂਰ ਹੋਵੋਗੇ ਕਿ ਇਹ ਸਾਡੇ ਕਚਰੇ ਤੋਂ, ਜਿਹਨੂੰ ਅਸੀਂ ਕਚਰਾ ਸਮਝ ਕੇ ਬਾਹਰ ਸੁੱਟ ਦਿੰਨੇ ਆ, ਇਹਨਾਂ ਨੇ ਤਿਆਰ ਕੀ ਕਰ ਦਿੱਤਾ। ਦੋਸਤੋ, ਫਿਰ ਕੀ ਕਰਦੇ ਆ, ਜਦੋਂ ਉਹ ਭੇਲੜ ਠੰਡੇ ਹੋ ਜਾਂਦੇ ਆ ਤੇ ਉਹਨਾਂ ਨੂੰ ਹਥੌੜਿਆਂ ਨਾਲ ਤੋੜ ਕੇ ਛੋਟੇ ਪੀਸਾਂ ਦਾ ਰੂਪ ਦੇ ਦਿੱਤਾ ਜਾਂਦਾ। ਦੋਸਤੋ, ਹੁਣ ਦੇਖਿਓ ਇਹਨਾਂ ਨੇ ਕਰਨਾ ਕੀ ਆ। ਉਹਨਾਂ ਭੇਲੜਾਂ ਨੂੰ ਚੱਕ ਚੱਕ ਕੇ ਇਹਨਾਂ ਨੇ ਦੇਖੋ ਮਸ਼ੀਨ ਦੇ ਵਿੱਚ ਪਾ ਦਿੱਤਾ। ਹੁਣ ਜਦੋਂ ਇਹ ਮਸ਼ੀਨ ਦੇ ਵਿੱਚ ਪਾ ਦਿੰਦੇ ਆ, ਇਸ ਮਸ਼ੀਨ ਨੇ ਇਹਦੇ ਛੋਟੇ ਛੋਟੇ ਦਾਣੇਦਾਰ ਪੀਸ ਬਣਾ ਦੇਣੇ ਆ। ਛੋਟਾ ਛੋਟਾ ਜਿੱਦਾਂ ਦਾਣਾ ਨਹੀਂ ਹੁੰਦਾ ਪਲਾਸਟਿਕ ਦਾ, ਜਿੱਦਾਂ ਕਣਕ ਦੇ ਦਾਣੇ ਹੁੰਦੇ, ਇੱਦਾਂ ਦੇ ਉਹ ਦਾਣੇ ਪਲਾਸਟਿਕ ਦੇ ਤਿਆਰ ਕਰ ਦੇਣੇ ਆ। ਦੋਸਤੋ, ਹੁਣ ਇਹਨਾਂ ਨੇ ਕੀ ਕਰਨਾ, ਉਹਨਾਂ ਪਲਾਸਟਿਕ ਦੇ ਦਾਣਿਆਂ ਨੂੰ ਇੱਕ ਬੜੀ ਮਸ਼ੀਨ ਦੇ ਵਿੱਚ ਪਾ ਦੇਣਾ ਬੋਰੀਆਂ ਨਾਲ ਚੱਕ ਚੱਕ ਕੇ। ਦੋਸਤੋ, ਹੁਣ ਇਸ ਮਸ਼ੀਨ ਨੂੰ ਇਹਨਾਂ ਨੇ ਚਲਾ ਦੇਣਾ ਆ। ਇਹ ਮਸ਼ੀਨ ਦੇ ਵਿੱਚ ਇੱਕ ਹੀਟਰ ਲੱਗਾ ਹੁੰਦਾ ਆ, ਜਿਹੜਾ ਇਸ ਪਲਾਸਟਿਕ ਦੇ ਦਾਣਿਆਂ ਨੂੰ ਪਿਘਲਾ ਦਿੰਦਾ ਆ ਤੇ ਇਸ ਮਸ਼ੀਨ ਦੇ ਅੱਗੇ ਇੱਕ ਡਾਈ ਬੰਨੀ ਹੁੰਦੀ। ਦੋਸਤੋ, ਹੁਣ ਤੁਸੀਂ ਦੇਖੋ ਇਹਨਾਂ ਨੇ ਤਿਆਰ ਕੀ ਕਰਨਾ ਆ। ਜਦੋਂ ਦੇਖੋ ਮਸ਼ੀਨ ਚੱਲਦੀ ਆ, ਉਹ ਡਾਈ ਦੇ ਵਿੱਚ ਇੱਕ ਚੀਜ਼ ਤਿਆਰ ਹੋ ਕੇ ਆਉਣੀ ਆ। ਤੁਸੀਂ ਦੋਸਤੋ ਹੈਰਾਨ ਹੋ ਜਾਣਾ ਕਿ ਸਾਡੇ ਕਚਰੇ ਤੋਂ ਇਹਨਾਂ ਨੇ ਆਹ ਚੀਜ਼ ਤਿਆਰ ਕਰ ਦਿੱਤੀ, ਜਿਹੜੀ ਅਸੀਂ ਮਾਰਕੀਟ ਦੇ ਵਿੱਚੋਂ ਇੰਨੀ ਮਹਿੰਗੀ ਖਰੀਦ ਕੇ ਲਿਆਉਂਦੇ ਆ, ਜਿਹਦੇ ਤੇ ਅਸੀਂ ਪ੍ਰਾਹੁਣਿਆਂ ਨੂੰ ਬਿਠਾ ਲਈਦਾ ਆ ਤੇ ਜਿਹਦੇ ਤੇ ਅਸੀਂ ਆਪ ਖੁਦ ਬਹਿੰਦੇ ਆ। ਜੇ ਛਾਂ ਹੋਵੇ ਤਾਂ ਛਾਵੇਂ ਰੱਖ ਕੇ ਬੈਠ ਜਾਈਦਾ ਆ, ਜੇ ਧੁੱਪ ਹੋਵੇ ਤਾਂ ਧੁੱਪੇ ਰੱਖ ਕੇ ਬੈਠ ਜਾਈਦਾ। ਦੋਸਤੋ, ਦੇਖੋ ਇਹਨਾਂ ਨੇ ਇਹਦੇ ਵਿੱਚ ਕਿੰਨੀ ਵਧੀਆ ਕੁਰਸੀ ਤਿਆਰ ਕਰ ਦਿੱਤੀ ਆ। ਦੋਸਤੋ, ਜਿਹੜਾ ਅਸੀਂ ਕਚਰਾ ਸਮਝ ਕੇ ਬਾਹਰ ਸੁੱਟ ਦਿੰਨੇ ਆ, ਦੇਖੋ ਉਹਨਾਂ ਨੇ ਇਹ ਤੋਂ ਇੱਕ ਕੁਰਸੀ ਤਿਆਰ ਕਰ ਦਿੱਤੀ ਆ। ਦੋਸਤੋ, ਯਕੀਨ ਨਹੀਂ ਆਉਂਦਾ ਕਿ ਜਿਹੜੇ ਲਿਫਾਫਿਆਂ ਨੂੰ ਅਸੀਂ ਕਚਰਾ ਸਮਝ ਕੇ ਢੇਰਾਂ ਤੇ ਸੁੱਟ ਦਿੰਨੇ ਆ, ਇਹ ਉਹਨਾਂ ਲਿਫਾਫਿਆਂ ਤੋਂ ਇਹ ਕੁਰਸੀ ਤਿਆਰ ਕੀਤੀ ਆ। ਹੁਣ ਦੋਸਤੋ, ਇਹੀ ਕੁਰਸੀ ਅਸੀਂ ਮਾਰਕੀਟ ਦੇ ਵਿੱਚੋਂ ਕਿੰਨੀ ਮਹਿੰਗੀ ਲਿਆਉਂਦੇ ਆ, ਕੋਈ ਪੰਜ ਸੌ ਦੀ, ਛੇ ਸੌ ਦੀ, ਕੋਈ ਸੱਤ ਸੌ ਦੀ, ਕੋਈ ਹਜ਼ਾਰ ਦੀ। ਇਹੀ ਕੁਰਸੀ ਅਸੀਂ ਮਾਰਕੀਟ ਦੇ ਵਿੱਚੋਂ ਖਰੀਦ ਕੇ ਲਿਆਉਂਦੇ ਆ ਤੇ ਇਸੇ ਕੁਰਸੀ ਨੂੰ ਅਸੀਂ ਪ੍ਰਾਹੁਣਿਆਂ ਲਈ ਵੀ ਵਰਤਦੇ ਆ, ਆਪਣੇ ਲਈ ਵੀ ਵਰਤਦੇ ਆ। ਦੋਸਤੋ, ਹੁਣ ਤੁਸੀਂ ਦੱਸਣਾ ਆ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਆ। ਜੇ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ ਤੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰ ਦੇਣਾ। ਤੇ ਦੋਸਤੋ, ਮੈਂ ਫਿਰ ਤੁਹਾਡੇ ਲਈ ਇੱਕ ਵਾਰੀ ਇਦਾਂ ਦੀ ਵੀਡੀਓ ਲੈ ਕੇ ਜ਼ਰੂਰ ਜਲਦੀ ਆਉਂਗਾ।